ਨਹੀਂ ਦੱਸ ਕਿੰਨੇ ਦੀ ਹੈ? ਤੂੰ ਦੱਸਣਾ ਆਹੀ ਹੈ। ਇਹਨਾਂ ਪੈਸੇ ਹਿਸਾਬ ਸਿਰ ਤੇ ਲਾਉਣਾ, ਉਹੋ ਜਿਹੀ ਗੱਲ ਦੱਸ।
ਬੱਕਰੀ ਦਾ ਮੁੱਲ ਕੌਣ ਦਊਗਾ? 17,000 ਦੇ ਬੱਚੇ ਨੇ, ਪਰ ਬੱਕਰੀ ਦਾ ਮੁੱਲ ਕੌਣ ਹੈਂ?
ਹੁਣ ਨਹੀਂ ਹੈ, 2 ਮਹੀਨਿਆਂ ਨੂੰ ਹੈ। ਹੁਣ ਨਹੀਂ ਹੈ।
ਨੇ ਇਹ ਤਾਂ।
ਨਹੀਂ, ਹੁਣ ਨਹੀਂ ਹੈ।
ਹੁਣੀ ਨੇ।
ਚੱਲ ਦੱਸ ਹੁਣ, ਨੇੜੇ ਲਾ ਗੱਲ ਨੂੰ।
ਜਿਹੜੇ ਤੁਸੀਂ ਲਾਓ ਬਸ।
ਨਾ, ਤੂੰ ਲਾਉਣਾ।
500 ਘੱਟ ਦੇ ਦੇ।
ਕਿੰਨੇ ਤੋਂ, 20 ਤੋਂ ਕਿ 10 ਚੋਂ?
40 ਤੋਂ।
ਅੱਛਾ, ਚੱਲ ਨੇੜੇ ਲਾ ਯਾਰ ਤੂੰ ਗੱਲ।
ਤੂੰ ਨੇੜੇ ਤਾਂ ਤਾਂ ਹੀ ਲਾਉਣੀ ਆ, ਤੂੰ ਸਾਨੂੰ ਕਹੀ ਜਾਂਦਾ ਨੇੜੇ ਲਾ, ਪਤਾ ਨਹੀਂ ਕੀ।
ਤੂੰ ਲਾਉਣੀ ਆ, ਤੂੰ ਲਾਉਣੀ ਆ। 20 ਚੋਂ ਕੀ ਛੱਡਦਾ ਹੈ?
ਕੌਣ?
ਇਹ ਤੂੰ।
ਤੂੰ ਐ ਪੁੱਛ ਕੇ ਛੱਡਦਾ, 30 ਚੋਂ ਕੀ ਛੱਡਦਾ?
ਹੋਰ ਕੌਣ? 30 ਚੋਂ ਨਹੀਂ, ਇੰਨੇ ਨਹੀਂ ਲੈਣੇ।
ਐ ਪੁੱਛ 30 ਚੋਂ ਕੀ ਛੱਡਦਾ?
ਚੱਲ
30 ਚੋਂ 500 ਕਦਾ ਛੱਡਦਾ?
ਨਹੀਂ, 20 ਤੋਂ ਥੱਲੇ ਆ ਬਾਈ।
ਹੈਂ?
ਮੈਂ ਤਾਂ 20 ਤੋਂ ਥੱਲੇ ਕਿਹਾ।
ਇਹਦਾ ਡਾਇਲੋਗ ਆ।
ਹਾਂ।
ਹਾਂ, ਹੋਰ ਉਹ ਦੇਖ ਲੈ।
ਹੈਗਾ ਹੈ। ਬੋਲ ਬੋਲ।
ਹੁਣ ਪੁਰਾਣਾ ਹੋ ਗਿਆ ਚਾਚਾ ਇਹ।
ਨਹੀਂ ਨਾ, ਆਪਣਾ ਤਾਂ ਨਵਾਂ ਹੈ।
ਸ਼ੁਰੂ ਕਰੀ।
ਨਵਾਂ ਸ਼ੁਰੂ।
ਆਪਣੇ ਤਾਂ ਸਦਾ ਦੀਵਾਲੀ ਸਾਹਿਬ ਦੀ ਤੇ ਅੱਠੋਂ ਪਹਿਰ ਬਸੰਤ ਹੈ।
30 ਤੋਂ ਥੱਲੇ ਆ ਕੇ ਕਰ।
ਹਾਂ, ਬਸ ਫਿਰ ਪੱਕੇ ਪੈਸੇ ਲਾ।
ਤੂੰ ਦੱਸ।
ਉਹਨਾਂ ਨੂੰ ਨਾ ਮਾਰ ਵਿਚਾਰਿਆਂ ਨੂੰ, ਸਾਨੂੰ ਨਾ ਮਾਰ।
ਬਸ ਆ ਬੱਚੇ ਨੇ ਲੈਣੀ ਹੈ।
ਕਿਸੇ ਨਾਲ ਉਹ ਨਾ ਹੋਵੇ, ਦੇਖ ਇਹਨਾਂ ਨੂੰ ਹੋਵੇ ਨਾ।
ਦੇਖੋ, ਨਵਾਂ ਇਹਨੇ ਕੰਮ ਤੋਰਿਆ, ਬੱਚਾ ਵਧੀਆ, ਨਸ਼ਿਆਂ ਤੋਂ ਬਚੂਗਾ, ਹੋਰ ਭੈੜੀਆਂ ਗੱਲਾਂ ਤੋਂ ਬਚੂਗਾ।
ਜਾਣਦਾ ਹੀ ਮੈਨੂੰ ਕੋਈ ਚੱਕਰ ਨਹੀਂ ਆਈ ਗੱਲ।
ਤੇ ਫੇਰ ਇਹ ਜਿਹੜਾ ਹੁਣ ਇਸ ਉਮਰ ਦੇ ਵਿੱਚ ਜਿਹੜਾ ਇਹੋ ਜਿਹਾ ਕੰਮ ਕਰਦਾ, ਕਿੰਨੀ ਵਧੀਆ ਗੱਲ ਆ ਉਹ।
ਵਧੀਆ ਗੱਲ ਆ, ਆਪਾਂ ਕਹਿੰਦਾ ਇੱਧਰਲੇ ਪਾਸੇ ਆਵੇ, ਵਧੀਆ ਗੱਲ ਆ।
ਹਾਂ।
ਮੇਰਾ ਬੰਦਾ ਬੈਠੇ ਵੀ ਇੱਧਰ ਹੀ।
ਉਹ ਨਹੀਂ, ਉਹ ਛੱਡ ਯਾਰ ਮਸਤਾ, ਕੋਈ ਫਾਇਦਾ ਇਹਨਾਂ ਗੱਲਾਂ 'ਚ? ਛੋਟੀ ਗੱਲ ਕਰਕੇ ਕਹਿ ਵੀ ਲਾਸਟ ਇੰਨੇ ਦੀ।
ਚਾਚਾ ਤੂੰ ਛੋਟੀ ਛੋਟੀ ਕਰੀ ਜਾਂਦਾ ਹੁੰਦਾ ਯਾਰ, ਦੀ ਗੱਲ ਕਰ।
ਤੇ ਹੋਰ ਮੈਂ ਹੁਣ ਤੈਨੂੰ ਕੀ ਆਖਾਂ?
ਬਹੁਤ ਕੁਝ ਕਹਿਣ ਵਾਲਾ ਪਿਆ ਵਾਲੇ।
ਕੁਛ ਨਹੀਂ ਪਿਆ।
ਨਹੀਂ।
ਤੂੰ ਐਂ ਕਹਦੇ ਬਸ ਵੀ ਲਾਸਟ ਇੰਨੇ ਦੀ ਆ।
ਚੰਗੀ ਦੇ ਲੈ, ਕਿੰਨੀ ਹੈ? 17,000 ਰੁਪਏ, ਦੋ ਬੱਚੇ ਨੇ ਨਾਲ ਯਾਰ।
ਕਿਹੜੀ ਆ?
ਉਹ ਕਾਲੀ ਪਾ।
18 ਦੀ ਦੇ ਦੇ।
ਨਹੀਂ ਹੋਣੀ ਫਿਰ।
19 ਦੀ ਦੇ ਦੇ।
ਫਿਰ ਮੈਂ 3000 ਰੁਪਏ ਘਟਾ ਬੈਠਾ ਯਾਰ, ਤੂੰ ਫੇਰ ਐਂ ਕਰੀ।
20 ਚੋਂ ਕੀ ਛੱਡਦਾ ਹੈ?
20 ਤੋਂ ਥੱਲੇ ਆ ਬਾਈ।
ਬੋਲ, ਇਹ ਤਾਂ ਆਪਣੇ ਡਾਇਲੌਗ ਤਾਂ ਹੀ ਰਹਿਣਗੇ। ਹਾਂ, ਦੱਸ।
ਨਹੀਂ ਚਾਚਾ ਯਾਰ।
ਫਿਰ 10,000 ਕਿੰਨੇ ਦੀਆਂ ਹਨ? ਨੇੜੇ ਲਾ ਗੱਲ ਨੂੰ।
25 ਤੋਂ ਥੱਲੇ ਆ ਜਾ।
ਚੱਲ ਇਹਨੇ 25 ਦੀ ਕਹਤਾ ਯਾਰ, 25 ਦੀ ਲਾ।
ਥੱਲੇ ਕੇ ਹੈ ਪਹਿਲਾਂ, ਥੱਲੇ ਕੇ ਹੈ, ਇੰਨੇ ਬੰਦੇ ਖੜੇ ਆ।
ਆਪਾਂ ਇਹਦੀ ਗੱਲ ਨਹੀਂ ਡਾਲਦੇ, 25 ਦੀ ਕਹਤਾ।
ਚੱਲ ਪੂਰੇ 20 ਦੀ ਆ ਯਾਰ, ਨਾ 25 ਤੋਂ ਥੱਲੇ ਦੀ ਨਾ ਹੋ। ਬਸ ਪੂਰੇ 20 ਦੀ ਆ। ਉਹ ਬਸ ਠੀਕ ਆ, ਆਖੇ ਲੱਗ।
ਨਹੀਂ ਨਹੀਂ।
ਆਖੇ ਲੱਗ ਮੈਂ ਤੱਕ ਮੰਨਿਆ ਕਰ।
ਨਹੀਂ ਨਹੀਂ। ਇਹ 25 ਆ ਗਿਆ, ਦੇਖ ਬੱਚੀ ਬੱਕਰੀ ਦਾ ਦੇਖ ਲੈ ਤੂੰ, ਫੇਸ ਤਾਂ ਦੇਖ ਲੈ ਬੱਕਰੀ ਦਾ ਯਾਰ। ਬੱਚੇ ਪੂਰੇ ਬੋਲੇ।
ਬਸ ਠੀਕ ਆ ਫਿਰ, ਮੰਨ ਗੱਲ।
25,000 ਦੇ ਦੇ।
ਉਹ ਨਹੀਂ, ਛੋਟੀ ਆ ਬੱਕਰੀ ਯਾਰ, ਕਿਉਂ ਉਹੀ ਗੱਲਾਂ ਕਰਦਾ ਹੁੰਦਾ?
ਛੋਟੀ ਛੋਟੀ ਆ ਬੱਕਰੀ।
ਤੇ ਹੋਰ ਕੀ ਆ?
36 37 ਹਜ਼ਾਰ ਦੀ ਬੱਕਰੀ ਵਾਲੇ ਛੋਟੀ ਆ।
ਫਿਰ ਕਿੰਨੇ ਦੀ ਬਣਵਾ? ਸਿੰਗ ਨਹੀਂ ਵਧੀਆ।
ਸਿੰਘ ਤਾਂ ਮੈਂ ਕਢਵਾ।
ਸਿੰਗ ਦੇਸੀ ਆ, ਸਿੰਗ ਦੇਸੀ ਆ।
ਹੈਂ, ਸਿੰਗ ਦੇਸੀ।
ਸਿੰਗ ਦੇਸੀ ਆ, ਤੂੰ ਵੀ ਦੇਸੀ ਆ।
ਮੈਂ ਵੀ ਦੇਸੀ, ਮੈਂ ਆਖਣਾ ਮੈਂ ਦੇਸੀ ਆ ਭਾਈ।
ਤੇ ਅਸੀਂ ਤਾਂ ਆਪ ਦੇਸੀ ਆ, ਬੰਦੇ ਵੀ ਦੇਸੀ ਆ। ਬਸ ਠੀਕ ਆ, ਲੈ ਲਿਖਾਈ ਆਪੋ ਆਪਣੀ ਆ। ਚੱਲ ਲੈ ਪੈਸੇ।
ਲਿਖਾਈ ਮੈਂ ਕਰਾ ਦੂੰ 25 ਲਾਹੌਰ ਦਾ।
ਲਾ ਦੱਸ, 25 ਦੀ ਨਹੀਂ ਲੈਣੀ।
ਬੱਚੇ ਦੇ ਉਧਰ ਦੇਖ ਪਹਿਲਾਂ, ਉਧਰ ਜਾ।
ਆਹ ਗੱਲ ਮੁੱਕਦੀ ਮੁੱਕੀ।
ਵੀਰੇ ਬੱਚੇ ਦੇਖ ਬਗੈਰ ਭਰਾ ਦੇਖ ਤੂੰ।
ਹੋ ਗਈ।
ਉਹਦੇ ਕਰ ਯਾਰ, ਉਹਦਾ ਕਰ।
ਹਾਂ ਦੇਖ ਤੁਸੀਂ ਬੱਚੇ ਦੇਖੋ ਯਾਰ ਪਹਿਲਾਂ ਯਾਰ, ਦੱਸੋ ਯਾਰ। ਆਹ ਦੇਖ ਪਹਿਲਾਂ ਉੱਧਰ ਜਾ ਕੇ ਬੱਚੇ।
ਯਾਰ ਹੋਰ ਨਹੀਂ ਕਹਿਣਾ ਹੈ ਕੁਛ ਵੀ। ਬੱਚੇ ਦੇਖ ਲਏ।
ਫੇਰ ਉਹੀ ਬੱਚੇ ਵੀ ਦੇਖ।
ਬਸ ਠੀਕ ਹੈ ਜੀ, 1 2 3 ਮੋੜੂ ਮੜਾਊ ਮਠਿਆਈ ਖਾਊ, ਮੱਥੇ ਨਾਲ ਲਾ ਲੈ।
ਹਾਂ।
ਬਸ 21,000 ਦੀ ਬਸ ਠੀਕ ਆ ਯਾਰ, ਹੁਣ ਮਜ਼ਾਕ ਆਖੇ ਲੱਗਿਆ ਕਰ, ਬਸ ਹੋਰ ਨਹੀਂ।
ਹਾਂ, ਹੁਣ ਲੈ।
ਨਹੀਂ, ਹੋਰ ਨਹੀਂ।
ਕਹਿ ਤਾਂ ਆ ਜਾ 25,000 ਨੂੰ।
ਨਹੀਂ, 25 24 ਦੀ ਵੀ ਨਹੀਂ।
ਉਹ ਤੇਰੀ ਤੇਰੀ ਮਰਜ਼ੀ।
23 ਦੀ ਵੀ ਨਹੀਂ। ਹੋਰ ਦੱਸ।
ਤੇਰੀ ਨਾ, ਤੇਰੀ ਮਰਜ਼ੀ।
ਨਾ, ਤੇਰੀ ਮਰਜ਼ੀ ਹੈ। ਮਰਜ਼ੀ ਤੇਰੀ ਹੈ।
ਅੱਠ ਇੱਕ ਬੱਕਰਾ, ਬੱਚੇ ਦੇ ਕੰਨ ਕੁੰਨ ਦੇ ਲੈ, ਸਾਰਾ ਕੁਝ।
ਚੰਗੇ ਆ, ਚੰਗੇ ਚੰਗੇ ਆ, ਆਪਾਂ ਮਾੜੇ ਨਹੀਂ ਕਹਿੰਦੇ। ਹਾਂ।
ਫੇਰ ਜੇ ਤੈਨੂੰ ਚੰਗੀ ਲੱਗਦੇ 25,000 ਦੀ, ਤੇਰੀ ਮਰਜ਼ੀ।
ਰੂਣ ਸੂਈ ਆ ਜੀ ਉਹ।
ਹੁਣ ਤੂੰ ਕਿਵੇਂ ਉਹ ਕਰਦਾ ਕਿ
25,000 ਦੀ ਭਾਈ।
25 ਤੋਂ ਥੱਲੇ ਆਖਿਆ ਤੈਨੂੰ ਯਾਰ।
25 ਕਹਿੰਦਾ ਯਾਰ ਮੈਂ।
ਸੌਦਾ ਕਰਾ ਲੈ ਤੇਰਾ।
10,000 ਦਾ ਨੇੜੇ ਲਾ।
ਨਹੀਂ ਚਾਚਾ ਯਾਰ, ਇੰਨਾ ਨਾ ਕਰ ਯਾਰ।
ਨਾ, ਕਿਹੜਾ ਮਾਰਦਾ ਤੈਨੂੰ?
ਨਹੀਂ ਮਾਰ, ਇਹ ਤਾਂ ਮਾਰਨ ਵਾਲਾ ਕੰਮ ਹੀ ਹੋਰ ਹੋਣੀ।
ਨਹੀਂ ਮਾਰਦੇ, ਆਖੇ ਲੱਗ। ਉਹ ਬੱਚੇ ਨੇ, ਇਹਨੇ ਵੀ ਰੱਖਣੇ।
25 ਥੱਲੇ ਆ ਯਾਰ।
ਬੱਚੇ ਬੰਦੇ ਦੇਖ ਕੀ ਕਹਿੰਦਾ।
ਆ ਤਾਂ ਜਾ, ਮਾੜਾ ਮੋਟਾ ਹੀ ਆ ਜਾ ਕੁਛ।
ਕਹਿ ਨੇੜੇ ਗੱਲ।
500 ਕੱਟ ਦੇ ਲੈ।
ਲਾ 500, ਚੱਲ ਤੂੰ 500 ਹੋਰ ਲੈ ਲੈ, ਜਾ ਜਾ ਛੱਡ।
ਪੂਰੇ 22,000 ਦੀ ਹੋ ਗਈ ਯਾਰ, ਫੜਾ ਪੈਸੇ ਬਸ।
ਫੜ।
ਉਹ ਬਸ ਕਰੋ ਯਾਰ ਹੁਣ।
ਉਹ ਰਹਿਣ ਦੇ।
ਬਸ 22,000 ਦੀ ਉੱਥੇ ਬਹਿ ਜਾ ਆਰਾਮ ਨਾਲ। ਮਾਰੂ ਮੈਂ, ਮਾਰੀ ਜਾਂਦਾ ਭਗਾਈ ਐਵੇਂ। ਦੇ ਪੈਸੇ ਯਾਰ ਤੂੰ। ਤੂੰ ਪੈਸੇ, ਉਹ ਚੱਲ ਪਰਾਂ।
ਰਹਿਣ ਦੇ ਫਿਰ।
ਉਹ ਯਾਰ ਆਖੇ ਲੱਗਿਆ ਕਰ।
ਉਹ ਆਖੇ ਲੱਗਣੇ ਮੰਨ ਜਾਂਦੇ ਲੱਗਣੇ ਵੀ ਯਾਰ।
ਤੂੰ ਮੰਨ ਗੱਲ ਨੂੰ।
ਮੰਨ ਜਾਂਦਾ, ਆਖੇ ਲੱਗਣੇ ਗੱਲ ਹੁੰਦੀ।
ਬਸ ਠੀਕ ਆ।
ਕੋਲਾ ਕੋਲਾ ਲੈ।
ਥੋੜਾ ਥੋੜਾ ਪਿਆ ਦੇ ਵੀ।
ਦੇ ਦੇ ਯਾਰ।
ਇਹਨਾਂ ਦੀ ਹੋ ਗਈ ਇਹ ਤਾਂ। ਉਹ ਤਾਂ ਬਾਈ ਲੈ ਲਈ ਉਹਨੇ, ਉਹਦੇ ਬਾਬਾ ਉਹਦਾ ਦੁੱਧ ਪਿਆਉਣ ਲੱਗ ਗਿਆ ਆਪਦੀ ਮੰਨ ਕੇ।
ਲੈ ਜਾ ਯਾਰ, ਕੋਈ ਗੱਲ ਨਹੀਂ।
ਨਹੀਂ ਨਹੀਂ, ਉਹ ਤਾਂ ਦੇਖੇ ਨੇ ਉਹਨਾਂ ਲਾ ਕੇ ਮਾਰ
ਤੇ ਹੱਕ ਬਣਦਾ ਦੇਖਣ ਦਾ, ਹੱਕ ਬਣਦਾ ਦੇਖਣ ਦਾ ਬਾਈ। ਬਸ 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 ਬਾਹਰ ਨਾ ਪਾ।
ਭਰਾਵਾ ਖੜਦੀ ਨਹੀਂ ਸੀ ਯਾਰ।
ਬਸ ਲਾ ਦੇ ਝੋਲਾ।
ਉਹ ਇੰਨਾ ਥੋੜਾ ਅੜਦਾ ਸਹੀ ਹੈ ਚੀਜ਼।
ਬਸ ਠੀਕ ਆ, ਆਖੇ ਲੱਗ।
ਨਹੀਂ ਹੁੰਦੀ।
ਮੰਨ ਗੱਲ ਨੂੰ ਯਾਰ।
ਫੜ ਫਿਰ ਯਾਰ।
ਹਾਂ, ਭੱਜੇਗਾ?
ਭੱਜਦਾ ਨੀ, ਮੈਂ ਤਾਂ ਖੜਾ।
ਫਿਰ ਕੀ ਗੱਲ ਕੀ ਹੈ?
ਮੈਂ ਕਿੱਥੇ ਭੱਜ ਗਿਆ?
ਕਾਹਦੇ ਪਿੱਛੇ ਕਰਦਾ ਹੈਗਾ?
ਆ ਯਾਰ, ਸਾਢੇ ਬਾਈ ਦੀ ਹੋ ਗਈ।
ਮੈਂ ਦੇਖ ਸਹੀ ਸਹੀ ਪੈਸੇ ਕਹਿ ਫਿਰ ਦੂਆ ਕਹੀਆਂ ਨੇ ਯਾਰ।
ਸਭ ਮਰੀ ਜਾਂਦਾ ਭਕਾਈ ਹੁਣ।
ਨਹੀਂ ਹੁੰਦੀ, ਹੋਣੀ ਨਹੀਂ।
ਕੀ ਯਾਰ ਕੋਈ ਗੱਲ ਐ? ਮੈਂ ਤਾਂ ਕਿਤੇ ਉਹਦੇ ਬੱਚੇ ਬੰਦੀ ਦੇਖ ਲੈ ਕੋਈ ਮਾੜਾ ਜਿਹਾ ਮਾਰੀ ਜਾਂਦਾ ਗਾ। ਬਸ ਛੱਡ ਫਿਰ, ਹੋਰ ਨਹੀਂ ਕੁਛ।
ਕਈ ਦੂਏ ਲਾਊ।
ਉਹਦੇ ਕਨੀ ਦੇਖ ਕੇ ਕਰੇ ਯਾਰ।
ਅੱਛਾ, ਸਾਢੇ ਬਾਈ ਦੀ ਹੈ।
ਉਹ ਨਹੀਂ ਚਾਚਾ।
ਸਾਢੇ ਬਾਈ ਦੀ ਹੈ।
ਮੰਨਿਆ ਕਰ ਯਾਰ।
ਤੂੰ ਮੰਨਿਆ ਕਰ ਬਸ, ਹੋਰ ਨਹੀਂ ਪੰਜ ਪੈਸੇ ਪਾਉਣੇ।
ਨਹੀਂ ਯਾਰ।
ਨਹੀਂ ਪੈਂਦੇ ਹੋਰ, ਆਖੇ ਲੱਗ। ਤੂੰ ਤੜਕੇ ਵੀ ਸੌਦਾ ਖਿਜਾ ਲਿਆ ਤੇ ਹੁਣ ਵੀ ਖਿਜਾਉਣਾ।
ਨਹੀਂ ਆਉਂਦਾ ਨਹੀਂ ਹੁਣ।
ਨਹੀਂ, ਤੜਕੇ ਵੀ ਖਿਜਾ ਲਿਆ ਤੈਂ ਜੋੜੀ ਦਾ।
ਜਿਹੜੇ ਕਿਸਮਤ ਜਿਹਦੀ ਕਿਸਮਤ।
ਆ ਕਿਸਮਤ ਨਹੀਂ, ਮਾੜਾ ਮੋਟਾ ਕਿਸਮਤ ਤੋਂ ਬਣਾਏ ਦੀ ਬਣਦੀ ਹੈ। ਰੋਟੀ ਆਪੇ ਨਹੀਂ ਮੂੰਹ ਚ ਪੈਂਦੀ।
ਜਾਂ 24 ਦੀ ਲੈ।
ਨਹੀਂ ਨਹੀਂ, ਚੱਲ ਲਿਖਾਈ ਕਰਾ ਦਾਂਗੇ।
ਤੇਰੀ ਮਰਜ਼ੀ। ਨਾ ਫੇਰ ਨਹੀਂ, 24 ਦੀ ਲੱਗਣੇ ਦੇਖ ਲੈ ਤੈਨੂੰ।
ਖੜ ਜਾ ਇੱਕ ਮਿੰਟ ਯਾਰ।
ਲਿਖਾਈ ਤੇਰੀ ਆ।
ਲਿਖਾਈ ਤੇਰੀ ਆ, ਪੂਰੇ 23 ਦੀ ਆ। ਮਾਰ ਪਰਾਂ। ਚੱਕ ਪਰਾਂ।
ਫੜੋ ਯਾਰ।
ਲਿਖਾਈ ਤੇਰੀ ਆ।
ਕੰਮ ਨਿਬੜਿਆ।
ਜਾ ਦੇ ਪੈਸੇ।
ਲਓ ਬਈ, 23,000 ਦਾ ਹੋ ਗਿਆ। ਆਹ ਬਈ ਬੱਕਰੀ ਹੈ ਨਾ?
ਨਹੀਂ, ਚੰਗੀ ਆ ਬੱਕਰੀ ਦੀ ਮਾੜੀ।
ਨਹੀਂ, ਚੰਗੀ ਆ, ਬੱਚੇ ਵੀ ਚੰਗੇ ਆ ਯਾਰ।
ਬੱਚਿਆਂ ਕਰਕੇ ਵਿਕਦੀ।
ਬੱਚਿਆਂ ਨੇ ਵਿਕਣੇ, ਪਤਾ ਆਪਣੇ ਬੱਚਿਆਂ ਕਰਕੇ ਵਿਕੀ।
ਉੱਥੇ ਬਹਿ ਜਾ ਆਰਾਮ ਨਾਲ।
ਬੱਚੇ ਤਕੜੇ ਆ।
ਅੱਛਾ, ਮਾਰੀ ਬਹਿ ਜਾ।
ਮੁੱਲ ਤਾਂ ਪਊਗਾ ਬੱਚੇ।
ਦੋ ਤਿੰਨ ਵਾਰੀ ਦੇਖਿਆ ਬਈ, ਇਹ ਜਿਵੇਂ ਪੈਕਿੰਗ ਨਹੀਂ ਆ ਕੋਈ ਹੁੰਦੀ ਹੈ ਬਈ ਬੱਕਰਾ।
ਇਹ ਕਿਵੇਂ ਕਿਵੇਂ ਪੈਸੇ ਆਈ ਗਏ, ਉਵੇਂ ਰੱਖੀ ਗਿਆ ਭਰਾਵਾ, ਆਟੋ ਚਲਾਉਣਾ ਮੈਂ ਤੇ।
ਅੱਛਾ, ਅੱਛਾ।
ਸ਼ੌਂਕ ਹੀ ਪੂਰਾ ਕਰਦਾ।
ਠੀਕ ਹੈ, ਠੀਕ ਹੈ। ਜਿਵੇਂ ਚੈੱਕ ਨਹੀਂ ਦਿੰਦੇ ਹੁੰਦੇ।
ਆ ਪਹਿਲਾਂ 80,000 ਗਿਣੀ ਕਰ, ਅਸਾਈ ਵਾਲਾ ਮੋੜ। ਅਸਾਈ ਵਾਲਾ ਫੜ ਵੀਰੇ ਆਪਦਾ ਪਹਿਲਾਂ। 1, 2, 3, 4, 5, 6 ਦੂਣੀ 12, 14, 15, 16, 17, 18, 19, 20, 23, 24, 25, 26, 27, 28, 29, 30, 31, 32, 33, 34, 35,
ਇਹ ਬਸ ਹੋ
ਘਰੇ ਜਾ ਕੇ ਪਿਆ ਦੀ।
ਆਹ ਬੱਕਰੀ ਆ।
38, 39, 40।
ਘਰੇ ਜਾ ਕੇ ਪਿਆ ਦੀ ਪਤਾ।
ਆ ਕਿੰਨੇ ਆ ਗਏ? 6 4 ਆ ਹੋ ਗਿਆ, 10,000 ਹੋ ਗਿਆ।
ਇੱਕ ਮਿੰਟ ਜੀ, ਇੱਕ ਮਿੰਟ, ਮਾੜਾ ਜਿਹਾ ਝੋਲਾ ਪਾ ਦੇ, ਝੋਲਾ ਨਹੀਂ ਆ ਇਹਦੇ ਕਰਕੇ।
ਲਓ ਜੀ।
ਨਾ ਇਹਦਾ ਲੈ ਕੇ ਜਾਂਦੇ ਨੇ ਬਾਈ ਮੈਨੂੰ ਲੱਗਦਾ।
ਉਹਨੇ ਇੱਥੇ ਰਹਿਣ ਦੇ, ਛੱਡੇ ਰਹਿਣ ਦੇ।
1
ਨਹੀਂ, ਉਹ
ਲਿਖਾਈ ਦੇ
2 3
ਪੂਰੇ ਪੂਰੇ ਹੀ ਰਹਿਣਗੇ ਜੀ, ਉਹ ਨਹੀਂ ਗੱਲ ਵੀ ਉਹ ਝੋਲੇ ਨੂੰ ਤੰਗ
ਫੜ ਲੈ।
4 5, ਆਹ ਵੀ 100 100 ਵਾਲੇ ਵੀ 5 ਹੋਣਗੇ।
ਕਰਨਗੇ ਝੋਲਾ।
1 2 4 5।
ਉਹ ਤੂੰ ਫੜਾ ਬੁੜਿਆ ਯਾਰ।
ਚੱਕ ਬੜਿਆ।
ਬੁੜਾ ਕਹਿੰਦਾ ਬੱਟੀ ਵੇਚ ਕਰ।
ਹੋਰ।
ਇਹਦਾ ਕੱਪੜਾ ਜੀ ਉਹ ਆ।
ਇੱਕ ਬੱਕਰਾ ਤੇ ਇੱਕ ਪਾਠਾ।
ਇਹ ਦੋ।
ਆ ਡੱਬੀ ਪੱਟ।
ਆਹ ਡੱਬੀ ਪੱਟ।
ਉਹਦੇ ਮਗਰ ਪੱਟ।
ਬੱਚੇ ਬਹੁਤ ਸੋਹਣੇ, ਲੰਬੇ ਲੰਬੇ ਬਹੁਤ।
ਬਸ 10 ਹੀ ਆ ਗਿਆ ਜੀ, 20 ਹੋ ਗਿਆ।
ਕਿੰਨਾ ਹੋ ਗਿਆ ਇਹ?
20।
20,000।
ਹਾਂ, ਤਿੰਨ।
ਕਿੰਨੇ ਰਹਿ ਗਏ?
ਤਿੰਨ ਰਹਿ ਗਏ।
100 ਰੁਪਿਆ ਬੱਕਰਾ ਲਊਗਾ ਉਹ। ਤੇ 500 ਆ ਪਾ ਲਾ ਵਿੱਚ ਤੇ ਰੱਖਣਾ ਸਾਈ ਵਾਲਾ।
ਸਾਈ ਵਾਲਾ ਤਾਂ ਇਹਨੂੰ ਸਾਈਡ ਤੇ ਰੱਖ।
ਆ ਗਾਂ ਕਿਤੇ ਕੰਮ ਤੇ।
ਹਾਂ ਤੇ ਹੋਰ।
ਆ ਗਿਣੇ।
ਭਾਗਾਂ ਵਾਲਾ ਹੁੰਦਾ ਇਹ ਜਾ। 1 2 3, ਆ ਲੈ ਲਿਖਾਈ ਤੇਰੀ ਆ ਹੁਣ, ਨਾਲੇ ਲਿਖਾਈ ਕਰਾਇਆ ਜਾ ਕੇ।
ਲਿਖਾਈ ਇਹਦੀ ਹੈ।
ਜਾਓ।